ਆਲਾ ਜੋਰੂ ਕਾ ਗੁਲਾਮ ਦੁੱਧ ਨੂੰ ਤੱਤਾ ਕਰੀ ਜਾਂਦਾ।
ਭੈਣੇ, ਮਾੜੇ ਅੱਗੇ ਪਿੱਛੇ ਹੋ ਜਾਓ, ਕੂਲਰ ਹਟ ਦੋ ਮਾੜਾ ਜਿਹਾ।
ਸਾਹ ਦਵਾ ਦੋ ਉਹਨਾਂ ਨੂੰ ਯਾਰ।
ਹਾਂਜੀ, ਇੱਧਰ ਦੇਖੋ ਜੀ, ਇੱਧਰ ਦੇਖੋ ਜੀ।
ਇੱਧਰ ਵੀ ਸਾਡੀ ਫੋਟੋ ਖਿੱਚ।
ਓਕੇ, ਆਓ ਫਿਰ ਕਢਾਵਾਂਗੇ ਅਸੀਂ ਮਾਂ ਪੁੱਤਾਂ ਦੀ। ਭਰਾ ਬਹਿ ਜਾ। ਇੱਧਰ ਦੇਖੋ ਗੁੜੀਆ, ਆ ਗਿਆ। ਇੱਧਰ ਦੇਖੋ ਸਾਰੇ, ਇੱਧਰ। ਉਹ ਭਰਾ ਮੇਰੇ, ਇੱਧਰ ਦੇਖੋ, ਇੱਧਰ ਦੇਖੋ।
ਹਾਂਜੀ, ਬਟਨ ਦੀ ਰਸਮ ਪੂਰੀ ਹੋਣ ਤੋਂ ਬਾਅਦ ਹੁਣ ਯਾਰ ਮਿੱਤਰ ਸਾਰੇ ਆ ਗਏ ਆ ਡੀਜੇ ਫਲੋਰ ਦੇ ਉੱਤੇ ਤੇ ਹੁਣ ਪਾਉਣਗੇ ਪੂਰਾ ਗਾਹ ਵਿੱਚ ਹੀ ਆਪਾਂ ਨਾਲ। ਆ ਜਾਓ ਕਰਾਂ ਫਿਰ ਕਰਦੇ ਆਂ ਇੰਜੋਏ। ਆ ਬਾਬਾ ਜੀ ਨੂੰ ਪਤਾ ਨਹੀਂ ਕਿਹਦੀ ਯਾਦ ਆ ਗਈ, ਇਹ ਦਿਲ ਤੇ ਹੱਥ ਰੱਖ ਕੇ ਡਾਂਸ ਕਰ ਰਹੇ ਨੇ। ਹੋਰ ਗੱਲਾਂ ਦੀਆਂ ਗੱਲਾਂ ਵੀ ਦਰਸ਼ਨ ਨੇ ਡਾਂਸ ਤੇ ਦਰਸ਼ਨ ਦੀ ਮੋਰਨੀ ਨੇ ਪੂਰੇ ਵਿਆਹ ਦਾ ਮੇਲਾ ਲੁੱਟਿਆ। ਆ ਦੇਖੋ ਮੁੰਡੇ ਦੇ ਮੋਰਨੀ ਦੇਖੋ ਤੁਸੀਂ, ਮੇਰੇ ਤੇ ਦਰਸ਼ਨ ਦੇ ਸੇਮ ਮੋਰਨੀ ਪਾਈ ਸੀ ਚਾਦਰੇ ਤੇ ਇਹ ਜੀ, ਤੇ ਪੂਰਾ ਇੰਜੋਏ ਕੀਤਾ ਸਾਰਿਆਂ ਨੇ। ਲਵ you ਸਾਰਿਆਂ ਨੂੰ ਬਹੁਤ ਬਹੁਤ।
ਤੇ ਸੋਹਣੇ ਸੂਟ ਤੇ ਕੁਆਰੇ ਗਲ ਪਾਉਣੀਏ ਨੀ ਆਦੀ ਲੱਦੀ ਦੀ ਕੰਨ ਤੂੰ ਚੜਾਈ ਫਿਰਦੀ। ਮੇਰਾ ਨਾਮ ਬਿੱਲੋ ਰਾਣੀਏ, ਨੀ ਤੂੰ ਨੌਕ ਤੇ ਸੁਨਹਿਰੀ ਗਲ ਪਾਈ ਫਿਰਦੀ।
ਐ ਮੁੰਡੇ ਕਹਿੰਦੇ ਪੂਰੇ ਫਿੱਟ ਸੀ ਤੇ ਮੁੜਕਾ ਮੁੜਕਾ ਪੂਰਾ ਆਇਆ ਵਿਆ ਸੀ। ਵਿਆਹ ਦੀ ਖੁਸ਼ੀ ਹੀ ਇੰਨੀ ਸੀ, ਚਾਅ ਇੰਨਾ ਸੀ। ਬਾਕੀ ਨਾਲ ਦੇ ਯਾਰ ਮਿੱਤਰ ਜਦੋਂ ਸਾਰੇ ਇਕੱਠੇ ਹੁੰਦੇ ਆ ਨਾ ਸਾਲਾਂ ਬਾਅਦੋਂ, ਫੇਰ ਨਹੀਂ ਗਰਮੀ ਗੁਰਮੀ ਦਾ ਪਤਾ ਲੱਗਦਾ ਤੇ ਮੁੜ ਉਹੀ ਗੱਲਾਂ, ਉਹੀ ਯਾਦਾਂ ਚੇਤੇ ਆ ਜਾਂਦੀਆਂ ਤੇ ਯਾਰ ਬੇਲੀਆਂ ਨਾਲ ਪੂਰਾ ਪੂਰਾ ਇੰਜੋਏ ਕੀਤਾ ਆਪਾਂ। ਉਦੋਂ ਬਾਅਦ ਆ ਗਾਣੇ ਤੇ ਰਵੀ ਹੋਣਾਂ ਨੇ ਤਾਂ ਕਹਿੰਦੇ ਪੂਰਾ ਹੀ ਮੇਲਾ ਹੀ ਲੁੱਟ ਲਿਆ। ਮੈਂ ਕਹਿੰਦਾ ਸਿਰਾ ਹੀ ਸਟੈਪ ਹੋਣਗੇ ਆਹ ਗਾਣੇ ਤੇ, ਦੇਖਿਓ ਤੁਸੀਂ ਗਾਂਹ ਜਾ ਕੇ।
ਤੂੰ ਵੀ ਕਦੇ ਲਾਉਂਦੀ ਨਹੀਂ ਸੀ ਫੋਨ ਕੰਨ ਤੋਂ, ਹੋ ਗਈ ਚਕੋਰੀਏ ਨੀ ਦੂਰ ਚੰਨ ਤੋਂ।
ਆਹ ਬਾਬੇ ਤਾਂ ਸੱਬਾ ਆ ਗਿਆ ਲੱਗਦਾ ਮੈਨੂੰ। ਇਹ ਕਿਉਂ ਪੂਰਾ ਫਿੱਟ ਆ ਬਾਬਾ ਅੱਜ।
ਕਾਲਜ ਵਿੱਚ ਮਾਰਾਂਗੇ, ਕਾਲਜ ਵਿੱਚ ਮਾਰਾਂਗੇ ਇੱਕ ਨੂੰ ਪਿਆਰ ਕਿੱਥੇ ਦਾ ਪੈ ਗਈ ਨੀ, ਸੁਪਨਾ ਹੋ ਗਈ ਪਾਲੀਏ, ਵੇਲੋਂ ਦੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ, ਵੇਲੋਂ ਦੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ।
ਲਓ ਵੀ ਹੁਣ ਬਾਬੇ ਹੁਣ ਕਹਿੰਦੇ ਸੱਪ ਸੱਪਣੀ ਆਉਣ ਲੱਗੇ ਆ ਤੇ ਜਸਨੇ ਹੁਣੀ ਸੱਪ ਬਣਾਉਣ ਲੱਗੇ ਆ। ਆ ਜਾਓ ਕਰਾਂ ਹੁਣ ਦੇਖਿਓ ਫਿਰ ਮੇਲ ਦੇ ਸੱਪ। ਇੱਧਰ ਮੈਨੂੰ ਲੱਗਦਾ ਸੱਪ ਬਾਹਲੇ ਨਿਕਲੇ, ਸਪੇਰਾ ਇੱਕ ਹੀ ਰਹਿ ਗਿਆ, ਸਪੇਰਾ ਔਖਾ ਹੋਈ ਜਾਂਦਾ।
ਪ੍ਰਦਰਸ਼ਨਕਾਰੀ ਸਾਰੇ ਆਏ ਵੇ ਸੀ ਆਪਣੇ ਵਿਆਹ ਦੇ ਵਿੱਚ। ਆ ਦੇਖੋ, ਹੁਣ ਪਹਿਲਾਂ ਸੱਪ ਵਾਲੇ ਆਏ, ਹੁਣ ਬੈਂਡ ਵਾਲੇ ਵੀ ਆਉਣਗੇ। ਇਹ ਚੱਕੋ ਕਿਉਂ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਬੰਦੇ ਪੂਰੇ ਟੈਲੈਂਟ ਵਾਲੇ ਆਏ ਵੇ ਸੀ ਆਪਣੇ ਵਿਆਹ ਸਾਰੇ। ਲਓ ਜੀ, ਰਾਤ ਦਾ ਵੱਜ ਗਿਆ ਇੱਕ ਤੇ ਸਾਰਾ ਪ੍ਰੋਗਰਾਮ ਸੁੱਖੀ ਸਾਂਦੀ ਸਿਰੇ ਚੜ ਗਿਆ ਤੇ ਹੁਣ ਚੱਲਣਗੇ ਪੜਾਕੇ। ਆ ਜਾਓ ਕਰਾਂ ਫਿਰ ਹੁਣ ਪੜਾਕੇ ਚੱਲਦੇ ਦਿਖਾਵਾਂਗੇ। ਸਭ ਤੋਂ ਵੱਡੀ ਗੱਲ ਆ ਵੀ ਸਾਰਿਆਂ ਨੇ ਰਲ ਮਿਲ ਕੇ ਇੰਜੋਏ ਕੀਤਾ, ਯਾਰਾਂ ਬੇਲੀਆਂ ਨੇ, ਰਿਸ਼ਤੇਦਾਰਾਂ ਨੇ, ਸਾਰਿਆਂ ਨੇ। ਕਿਸੇ ਬੰਨਿਓ ਕੋਈ ਲਾਂਭਾ ਨਹੀਂ ਆਇਆ ਤੇ ਜੇ ਸਾਡੇ ਬੰਨੀ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਮਾਫੀ ਦੇ ਇਜਾਜ਼ਤ ਆ। ਸੋ ਹੁਣ ਚੱਲਦਾ ਪੜਾਕੇ ਤੇ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ ਤੇ ਜੇ ਕਿਸੇ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕਣ ਜੀ। ਆਲਾ ਜੋਰੂ ਕਾ ਗੁਲਾਮ ਦੁੱਧ ਨੂੰ ਤੱਤਾ ਕਰੀ ਜਾਂਦਾ।
ਹੋਰ ਭਾ ਦੁੱਧ ਬਣਾ ਨੀਂਦ ਹੀ ਨਹੀਂ ਆਉਂਦੀ ਆ ਸਾਰੇ ਪੈ ਗਏ।
ਨੀਂਦ ਤੈਨੂੰ ਤਾਂ ਆ ਜਾਂਦੀ ਆ, ਉਧਰ ਗਗਨ ਨੂੰ ਨਹੀਂ ਆਉਂਦੀ, ਉਹਨੇ ਲਾਇਆ ਹੋਇਆ।
ਉਹ ਤਾਂ ਪੀਂਦੂ ਹੀ ਨਹੀਂ, ਉਹ ਨਹੀਂ ਪੀਂਦੀ।
ਹਾਂ, ਹੁਣ ਪਕੌੜੀਆਂ ਲੈ ਕੇ ਆਣੀਆਂ ਉਹਨੂੰ ਜੋਰੂ ਕੇ ਗੁਲਾਮ ਨੇ।
ਕੀ ਪਕੌੜੀਆਂ ਦੁੱਧ ਨਾਲ ਖਾਣੀਆਂ ਜ਼ਰੂਰੀ ਤੇ ਗਲਾਮ ਲੋੜੇ
ਹਾਂ, ਬਾਹਲਾ ਦੇ ਯਾਰ, ਡੇਢ ਵੱਜਿਆ ਪਿਆ ਇੱਧਰ ਬਾਈ, ਪੌਣੇ ਦੋ ਹੋ ਗਏ, ਢਾਈ ਵਜੇ ਤੁਰਨਾ ਇੱਧਰ। ਇਹ ਕਹਿੰਦਾ ਉਹ ਜੋਰੂ ਕੇ ਗੁਲਾਮ ਨੂੰ ਹੁਕਮ ਆ ਗਿਆ,
ਕੀ ਆਪਾਂ ਤਾਂ ਬਈ ਦੁੱਧ ਪੀ ਕੇ ਪੈ ਜਾਣਾ।
ਜੋਰੂ ਕੇ ਗੁਲਾਮ ਨੂੰ ਹੁਕਮ ਆ ਗਿਆ ਵੀ ਜਾ ਦੁੱਧ ਨਾਲ ਪਕੌੜੀਆਂ ਲਿਆਏ, ਉਹ ਨਹੀਂ ਉਤਰਿਆ ਥੱਲੇ।
ਪਹਿਲਾਂ ਦੁੱਧ ਫਟਿਆ ਹੋਇਆ ਲਿਆ ਗਲਾਸ ਭਰ ਕੇ।
ਫਿਰ ਉਹਨੇ ਲੱਤਾਂ ਲਾਈਆਂ ਤੇ ਥੱਲੇ ਆਇਆ ਉਹਦੀਆਂ ਜੋਰੂ ਕਾ ਗੁਲਾਮ।
ਹੂੰ
ਚਲੋ ਲੈ ਕੇ ਚੱਲੋ ਪਕੌੜੀਆਂ ਪੂਆ, ਠੰਡਾ ਕਰ ਲਓ ਦੁੱਧ, ਫਿਰ ਤਾਂ ਫਿਰ ਲੱਸੀ ਕਰਾ ਕੇ ਆਉਂਗੇ ਤੁਸੀਂ।
ਆ ਮੈਂ ਲਾਉਣਾ ਮੇਰੀ ਭੈਣ ਨੂੰ ਫੋਨ।
ਹਾਂ,
ਫੋਨ ਲਾਉਣਾ ਕਿ ਨਹੀਂ ਲਾਉਣਾ? ਉਹਦੇ ਪਤਾ ਜਦੋਂ ਕਹਿੰਦੀ ਫੋਨ ਲਾਉਣਾ ਕਿ ਨਹੀਂ ਲਾਉਣਾ?
ਨਹੀਂ ਨਹੀਂ, ਹਾਏ, ਜੋਰੂ ਕਾ ਗੁਲਾਮ।
ਲਾਉਣਾ ਬੁੱਗੇ, ਐ ਕਾਹਤੋਂ ਕਰਦਾ ਤੂੰ ਬੁੱਗੇ ਲਾਉਣਾ। ਚੱਲ ਯਾਰ ਫੇਰ ਕੀ ਜੇ।
ਹਾਂ, ਫੇਰ ਕੀ ਯਾਰ, ਘਰ ਵਾਲੀ ਆ ਹਨਾ ਵੀ, ਕਿੱਡੀ ਗੱਲ ਆ, ਸਾਰੀ ਜ਼ਿੰਦਗੀ ਕੱਟਣੀ ਆ ਉਹਦੇ ਨਾਲ।
ਹਾਂ
ਫੇਰ ਕੀ ਦੁੱਧ ਬਣਾ ਕੇ ਦੇਤਾ।
ਹਾਂ ਤੂੰ।